ਕਿ ਕਈ ਲੋਕ ਲੇਟ ਕਿਉਂ ਹੁੰਦੇ ਆ, ਕਈ ਲੋਕ ਹਮੇਸ਼ਾ Time ਦੀ ਕਿਉਂ ਨਹੀਂ ਕਦਰ ਕਰਦੇ? You know ਉਹਨਾਂ ਨੇ ਕਿੰਨੇ ਵਾਰੀ ਦੱਸੀਦਾ ਵਾ, ਕਈ ਵਾਰ ਬੱਚਿਆਂ ਨੂੰ ਵੀ ਦੱਸੀਦਾ ਵਾ, ਉਹ Time ਦੀ ਕਦਰ ਨਹੀਂ ਕਰਦੇ ਕਿ ਹਮੇਸ਼ਾ ਲੇਟ ਆਉਂਦੇ ਆ। ਐਂਡ ਅਕਸਰ ਇਹ ਲੋਕ ਬਹੁਤ ਆਰਗੇਨਾਈਜ਼ਡ ਨਹੀਂ ਹੁੰਦੇ ਕਿ ਜਾਂ ਇਹਨਾਂ ਨੂੰ ਆਰਗੇਨਾਈਜੇਸ਼ਨ, ਜੇ ਕਈ ਵਾਰ ਤੁਹਾਡਾ ਬੱਚਾ ਪੱਚੀ ਤੀਹ ਸਾਲ ਦਾ ਵਾ ਜਾਂ ਬਾਈ ਸਾਲ ਦਾ ਜਾਂ ਇੱਕੀ ਸਾਲ ਦਾ, ਆਰਗੇਨਾਈਜ਼ ਨਹੀਂ ਕਰਦਾ ਚੀਜ਼ਾਂ, ਲੇਟ ਆਉਂਦਾ ਹਮੇਸ਼ਾ, Time ਦੀ ਉਹਨੂੰ ਕਦਰ ਨਹੀਂ ਹੁੰਦੀ। ਇਹ ਲਰਨਡ ਬਿਹੇਵੀਅਰ ਕਿਵੇਂ ਬਣਿਆ ਹੋਇਆ? ਆਈ ਮੀਨ, ਜੇ ਆਪਾਂ ਬੱਚੇ ਦੀ ਪਰਸਨੈਲਿਟੀ ਦੇਖੀਏ, ਕਦੋਂ ਤੋਂ ਜਿਹੜੇ ਬੱਚੇ ਦੀ ਪਰਸਨੈਲਿਟੀ, ਇਹ ਕਿਹਦੀ ਪਰਸਨੈਲਿਟੀ ਕਿ ਜਿਹਨੂੰ Time ਦਾ ਕੋਈ ਅੰਦਾਜ਼ਾ ਨਾ ਹੋਵੇ, you know ਜੇ ਤੁਸੀਂ ਛੋਟੇ ਬੱਚੇ ਨਾਲ ਰਹਿੰਦੇ ਹੋ ਜਾਂ ਤੁਸੀਂ ਛੋਟੇ ਬੱਚੇ ਨਾਲ ਕਰਦੇ ਹੋ, ਮੈਨੂੰ ਪਤਾ ਮੇਰੇ ਬੇਟੇ ਨਾਲ ਵੀ, ਤੁਹਾਡੇ ਵੀ ਛੋਟੇ ਬੱਚੇ ਹੋਣਗੇ, ਤੁਸੀਂ ਦੇਖ ਕੇ ਛੋਟੇ ਬੱਚਿਆਂ ਨੂੰ Time ਦਾ ਨਹੀਂ ਪਤਾ ਹੁੰਦਾ। ਉਹਨਾਂ ਦੇ ਵਿੱਚ Time sense ਦੀ ਮੈਚੁਰਿਟੀ ਨਹੀਂ ਹੁੰਦੀ ਗੀ। ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ Time ਵਾਲਾ ਮੈਚੁਰਿਟੀ ਐਂਡ Time sense ਵਾਲੀ ਮੈਚੁਰਿਟੀ ਵਾਲਾ ਹੁੰਦਾ ਵਾ, ਉਹ ਐਕਚੁਅਲੀ ਡਿਵੈਲਪ ਨਹੀਂ ਹੋਇਆ ਹੁੰਦਾ, ਇਸ ਕਰਕੇ ਉਹਨਾਂ ਨੂੰ Time ਨਹੀਂ। ਸੋ ਤੁਸੀਂ ਤਿੰਨ ਸਾਲ ਦੇ ਬੱਚੇ ਨੂੰ ਕਹੋਗੇ ਕਿ ਐਸ Time ਤੇ ਤੂੰ ਰੋਟੀ ਖਾਣੀ ਆ, ਤੂੰ ਪੰਜ ਜਾਂ ਦਸ ਮਿੰਟ, ਉਹਨੂੰ ਨਹੀਂ, ਉਹਦੇ ਉਹਦੀ ਬਾਡੀ ਨੂੰ, ਉਹਦੇ ਬ੍ਰੇਨ ਦੇ ਵਿੱਚ Time sense ਦੀ ਮੈਚੁਰਿਟੀ ਹੈ ਨਹੀਂ, ਉਹਦੇ ਬ੍ਰੇਨ ਦੇ ਵਿੱਚ Time ਮੈਚੁਰਿਟੀ ਅਜੇ ਡਿਵੈਲਪ ਹੀ ਨਹੀਂ ਹੋਈ। ਇਸ ਕਰਕੇ ਬੱਚੇ ਨੂੰ ਜਿਹੜੀ Time ਦੀ ਆ, ਉਹਨੂੰ ਨਹੀਂ ਪਤਾ ਹੁੰਦਾ ਵੀ Time ਤੇ ਮੈਂ Time ਤੇ ਆਹ ਚੀਜ਼ ਕਰਨੀ, ਮੈਂ Time ਤੇ, ਜਿਵੇਂ ਨਿੱਕੇ ਬੱਚਿਆਂ ਨੂੰ, ਟੌਡਲਰਸ ਨੂੰ ਨਹੀਂ ਪਤਾ ਹੁੰਦਾ। ਕਿਉਂ? ਕਿਉਂਕਿ ਇੱਕ Time ਤੁਹਾਡੇ ਦਿਮਾਗ ਦੇ ਵਿੱਚ ਇੱਕ Time ਡਿਵੈਲਪਮੈਂਟ ਸੈਂਟਰ ਨੇ ਐਂਡ ਬੱਚਿਆਂ ਦੇ ਡਿਵੈਲਪ ਨਹੀਂ ਹੋਏ ਹੁੰਦੇ। ਇਸ ਕਰਕੇ ਜੇ ਤੁਸੀਂ ਬੱਚੇ ਨੂੰ ਕਹਿੰਦੇ ਵੀ ਦਸ ਮਿੰਟਾਂ ਬਾਅਦ ਆਪਾਂ ਪਾਰਕ 'ਚ ਜਾਣਾ, ਉਹਨੂੰ ਨਹੀਂ ਪਤਾ ਲੱਗਦਾ ਕਿ ਦਸ ਮਿੰਟ ਹੋ ਗਏ ਆ। ਉਹਨੂੰ ਲੱਗਦਾ ਦਸ ਮਿੰਟ ਮੰਮੀ ਨੇ ਦੇ ਦਿੱਤੇ ਆ ਪਾਰਕ ਦੇ ਵਿੱਚ ਤੇ ਹੁਣ ਤਾਂ ਮੈਂ ਬਹੁਤ ਚਿਰ ਇੱਦਾਂ ਪਾਰਕ 'ਚ ਹੀ ਰਹਿਣਾ ਵਾ, ਕਿ ਉਹਦੇ ਵਿੱਚ Time ਮੈਚੁਰਿਟੀ ਨਹੀਂ ਹੁੰਦੀ ਗੀ, ਉਹਦੇ ਸੈਂਟਰ ਦੇ ਵਿੱਚ Time ਮੈਚੁਰਿਟੀ ਨਹੀਂ ਹੁੰਦੀ ਗੀ। ਇਸ ਕਰਕੇ ਉਹਨੂੰ Time ਦਾ ਪਤਾ ਵੀ ਨਹੀਂ ਲੱਗ ਜਾਂਦਾ ਵੀ ਜਦੋਂ ਦਸ ਮਿੰਟ ਹੋ ਜਾਂਦੇ, ਉਹਨੂੰ ਲੱਗਦਾ ਕਿ ਮੇਰੇ ਕੋਲ ਬਹੁਤ ਜ਼ਿਆਦਾ Time ਆ। ਜੇ ਮੰਮੀ ਨੇ ਕਹਿਤਾ ਹੁਣ ਆਪਾਂ ਪੰਦਰਾਂ ਮਿੰਟਾਂ ਨੂੰ ਪਾਰਕ 'ਚ ਜਾਵਾਂਗੇ, ਉਹਨੂੰ ਲੱਗਦਾ, ਬੱਚੇ ਨੂੰ ਲੱਗਦਾ ਨਿੱਕੇ ਨੂੰ ਵੀ ਮੇਰੇ ਕੋਲ ਤਾਂ ਬਹੁਤ Time, ਪੰਦਰਾਂ ਮਿੰਟ ਤਾਂ ਬਹੁਤ ਇਟਰਨਿਟੀ ਹੁੰਦੇ ਆ। ਹਾਲਾਂਕਿ ਸਾਨੂੰ ਸਾਰਿਆਂ ਨੂੰ ਪਤਾ ਪੰਦਰਾਂ ਮਿੰਟ ਬਹੁਤ ਜ਼ਿਆਦਾ ਨਹੀਂ ਹੁੰਦੇ, ਪੰਦਰਾਂ ਮਿੰਟ ਪੰਦਰਾਂ ਮਿੰਟ ਹੀ ਹੁੰਦੇ ਆ। ਪਰ ਜਦੋਂ ਬੱਚੇ ਨੂੰ ਤੁਸੀਂ ਛੋਟੇ ਨੂੰ ਕਹਿੰਦੇ ਆ ਕਿ ਮੈਂ ਪੰਦਰਾਂ ਮਿੰਟਾਂ ਤੱਕ ਆਪਾਂ ਘਰੇ ਜਾਵਾਂਗੇ ਜਾਂ ਕਿਸੇ ਦੇ ਘਰੇ ਬੈਠੇ ਹਾਂ, ਉਹ ਕਹਿੰਦੇ ਹਾਂ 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 ਠੀਕ ਹੈ ਠੀਕ ਆ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ Time ਮੈਚੁਰਿਟੀ ਨਹੀਂ ਹੁੰਦੀ, ਉਹਨਾਂ ਦੇ Time ਸੈਂਸ ਮੈਚੁਰਿਟੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਇੱਕ ਵਾਰੀ ਕਿਹਾ ਤੇ ਪਤਾ ਨਹੀਂ ਕਦੋਂ ਜਾਣਾ, ਜੇ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਕਿ ਜਦੋਂ ਵੀ ਹੋਊਗਾ ਵੇਖੀ ਜਾਊਗਾ। ਸੋ ਇਹਦਾ ਮਤਲਬ ਹੈ ਕਿ ਬਚਪਨ ਦੇ ਵਿੱਚ ਜਿਹੜੇ ਸਾਡੇ Time ਸੈਂਸ ਤੇ Time ਮੈਚੁਰ ਕਰਨ ਵਾਲੇ ਸੈਂਟਰ, ਉਹ ਨਹੀਂ ਡਿਵੈਲਪ ਹੋਏ ਹੁੰਦੇ। ਐਂਡ ਨੈਚੁਰਲੀ ਹੋਣਾ ਕੀ ਚਾਹੀਦਾ? ਜੇ ਇਨਵਾਇਰਮੈਂਟ ਦੇ ਵਿੱਚ ਸਟ੍ਰੈਸ ਘੱਟ ਹੋਵੇ, ਇਨਵਾਇਰਮੈਂਟ ਦੇ ਵਿੱਚ ਟਰਾਮਾ ਘੱਟ ਹੋਵੇ, ਜਿਹੜੇ ਉਹ ਸੈਂਟਰ ਨੇ, ਜਿਹੜੇ Time ਮੈਚੁਰਿਟੀ ਵਾਲੇ ਸੈਂਟਰ ਨੇ ਬੱਚੇ ਦੇ, ਉਹ ਹੌਲੀ ਹੌਲੀ ਡਿਵੈਲਪ ਹੋਣੇ ਸ਼ੁਰੂ ਹੋ ਜਾਂਦੇ ਆ। ਹੌਲੀ ਹੌਲੀ ਬੱਚਾ ਜਦੋਂ ਵੱਡਾ ਹੁੰਦਾ, ਸੱਤ ਅੱਠ ਨੌ ਸਾਲ ਦਾ, ਉਹਦੇ 'ਚ Time ਮੈਚੁਰਿਟੀ ਆਉਣ ਲੱਗ ਜਾਂਦੀ, ਉਹਨੂੰ ਪਤਾ ਲੱਗਣ ਲੱਗ ਜਾਂਦੀ ਪੰਦਰਾਂ ਮਿੰਟ ਐਕਚੁਅਲੀ ਪੰਦਰਾਂ ਮਿੰਟਾਂ ਨੂੰ ਐਂਡ ਹੋ ਜਾਣੇ ਆ। ਉਹ ਇਹ ਨਹੀਂ ਸੋਚਦਾ ਕਿ ਪੰਦਰਾਂ ਮਿੰਟ ਦਸ ਘੰਟੇ ਆ, ਉਹ ਇਹ ਨਹੀਂ ਸੋਚਦਾ ਕਿ Time, ਉਹਨੂੰ ਪਤਾ ਲੱਗਣ ਲੱਗ ਜਾਂਦਾ ਸਕੂਲ ਦੇ Time ਹੌਲੀ ਹੌਲੀ ਉਹਦੇ ਵਿੱਚ Time ਮੈਚੁਰਿਟੀ ਆਉਣ ਲੱਗ ਜਾਂਦੀ ਆ, ਐਜ਼ ਜਿਵੇਂ ਉਹਦੀ ਏਜ ਡਿਵੈਲਪ ਹੁੰਦੀ, ਉਹਦਾ ਬ੍ਰੇਨ ਡਿਵੈਲਪ ਹੁੰਦਾ ਵਾ। ਸੋ ਉਹਦੇ ਵਿੱਚ Time ਮੈਚੁਰਿਟੀ ਆਉਣ ਲੱਗ ਜਾਂਦੀ ਆ।
ਹੁਣ ਇੱਦਾਂ ਵਾ ਕਿ ਜੇ ਤੁਹਾਡਾ ਬੱਚਾ ਪੱਚੀ ਸਾਲ ਦਾ ਹੋ ਗਿਆ ਜਾਂ ਕੋਈ ਤੀਹ ਸਾਲ ਦਾ ਹੋ ਗਿਆ ਜਾਂ ਇੱਕੀ ਸਾਲ ਦਾ ਹੋਇਆ, ਤੇ ਤੁਸੀਂ ਕਹਿੰਦੇ ਉਹ ਤਾਂ ਹਜੇ ਵੀ ਲੇਟ ਆ, ਉਹ ਤਾਂ ਹਜੇ ਵੀ ਡਿਸਆਰਗੇਨਾਈਜ਼ ਆ, ਉਹ ਤਾਂ ਹਜੇ ਵੀ ਉਹਨੂੰ ਟਾਈਮ Time ਦੀ ਸੈਂਸ ਨਹੀਂ, ਉਹਨੂੰ ਪਤਾ ਵੀ ਇਸ ਟਾਈਮ ਮੈਂ ਕੰਮ ਤੇ ਜਾਣਾ ਤੇ ਉਹ ਕੰਮ ਤੇ ਨਹੀਂ ਲੱਗਦਾ, ਜਾਂ ਇਸ ਟਾਈਮ ਅਸੀਂ ਉਹਨੂੰ ਕਹਿ ਦਿੰਦੇ ਵੀ ਰੋਟੀ ਖਾਣੀ ਹੈ, ਫੂਡ ਖਾਣਾ ਜਾਂ ਡਿਨਰ ਖਾਣਾ, ਉਹਨੂੰ ਟਾਈਮ ਦੀ ਸੈਂਸ। ਤੇ ਫਿਰ ਇਹ ਵੱਡੇ ਬੱਚੇ ਦੀ ਕਿਉਂ? ਸੋ ਇਹਨਾਂ ਬੱਚਿਆਂ ਦੀ ਜਿਹੜੀ ਟਾਈਮ ਮੈਚੁਰਿਟੀ ਵਾਲਾ ਸੈਂਟਰ ਆ, ਐਕਚੁਅਲੀ ਉਹ ਡਿਵੈਲਪ ਹੀ ਨਹੀਂ ਹੁੰਦਾਗਾ। ਇਹਨਾਂ ਦੇ ਵਿੱਚ ਇਹ ਬੱਚਿਆਂ ਵਾਂਗੂ ਹੀ ਟਾਈਮ ਨੂੰ ਲੈਂਦੇ ਆ। ਇਹ ਲੈਂਦੇ ਆ, ਜੇ ਕਿਸੇ ਨੇ ਜੇ ਇਹਨਾਂ ਨੇ ਅੱਧੇ ਘੰਟੇ ਨੂੰ ਕੰਮ ਤੇ ਜਾਣਾ ਤੇ ਇਹਨਾਂ ਨੂੰ ਲੱਗਦਾ ਕਿ ਅੱਧਾ ਘੰਟਾ ਤਾਂ ਬਹੁਤ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਅੱਧਾ ਘੰਟਾ, ਅੱਧੇ ਘੰਟੇ ਦੇ ਵਿੱਚ ਤਾਂ ਬਹੁਤ ਕੁਝ ਹੋ ਜਾਂਦਾ ਵਾ। ਇਹ ਐਕਚੁਅਲੀ ਬੱਚਿਆਂ ਵਾਂਗੂ ਇਹਨਾਂ ਦਾ ਟਾਈਮ ਜਿਹੜੀ ਜਿਹੜਾ Time ਦਾ ਪਰਸਪੈਕਟਿਵ ਆ, ਟਾਈਮ ਦੇ ਬਾਰੇ ਇਹਨਾਂ ਦਾ ਨੈਰੇਟਿਵ ਆ, ਉਹ ਬੱਚਿਆਂ ਦਾ ਨੈਰੇਟਿਵ ਹੁੰਦਾ, ਜਿਵੇਂ ਨਿੱਕੇ ਬੱਚਿਆਂ ਦਾ ਨੈਰੇਟਿਵ। ਕਿਉਂ? ਕਿਉਂਕਿ ਇਹਨਾਂ ਦੇ ਸੈਂਟਰ ਡਿਵੈਲਪ ਨਹੀਂ ਹੋਏ ਵੇ। ਸੋ ਇਹ ਉਹਨਾਂ ਚੀਜ਼ਾਂ ਨੂੰ ਐਵੇਂ ਲੈਂਦੇ ਆ ਕਿ ਬਹੁਤ ਟਾਈਮ ਹੈ, ਇਸ ਕਰਕੇ ਉਹ ਪੰਜ ਮਿੰਟ ਪਹਿਲਾਂ ਤਿਆਰ ਹੋਣ ਲੱਗ ਜਾਂਦੇ ਆ ਐਂਡ ਨੈਚੁਰਲੀ ਲੇਟ ਹੋ ਜਾਂਦੇ ਆ। ਕਿਉਂ? ਕਿਉਂਕਿ ਜਿਹੜੀ ਇਹਨਾਂ ਦੀ ਟਾਈਮ ਮੈਚੁਰਿਟੀ, ਉਹ ਬੱਚਿਆਂ ਵਾਲੀ ਮੈਚੁਰਿਟੀ, ਉਹ ਡਿਵੈਲਪ ਨਹੀਂ ਹੋਈ ਬਚਪਨ ਦੇ ਵਿੱਚ। ਸੋ ਫਿਰ ਅਸੀਂ ਪੁੱਛਣਾ ਕਿ ਕਈ ਬੱਚਿਆਂ 'ਚ ਡਿਵੈਲਪ ਹੋ ਜਾਂਦੀ ਤੇ ਕਈਆਂ 'ਚ ਕਿਉਂ ਨਹੀਂ ਡਿਵੈਲਪ ਹੁੰਦੀ? ਕਈ ਫਿਰ ਵੀ ਲੇਟ ਲਤੀਫ ਜਾਂ ਆਪਾਂ ਕਹਿੰਦੇ ਆ ਕਿ ਡਿਸਆਰਗੇਨਾਈਜ਼, ਕਈ ਫਿਰ ਵੀ ਇੱਦਾਂ ਰਹਿੰਦੇ ਆ। ਕਿਉਂਕਿ ਜਦੋਂ ਇਨਵਾਇਰਮੈਂਟ ਦੇ ਵਿੱਚ ਸਟ੍ਰੈਸ ਤੇ ਟਰਾਮਾ ਜ਼ਿਆਦਾ ਹੋਵੇ, ਇਹ ਬੱਚਿਆਂ ਦੀ ਕਪੈਸਿਟੀ ਘਟਾਉਂਦਾ ਵਾ ਟਾਈਮ ਮੈਚੁਰਿਟੀ ਬਣਾਉਣ ਵਾਸਤੇ। ਜਿਹੜੇ ਟਾਈਮ ਮੈਚੁਰਿਟੀ ਵਾਲੇ ਸੈਂਟਰ ਆ ਤੁਹਾਡੇ ਬ੍ਰੇਨ ਦੇ ਵਿੱਚ, ਉਹ ਐਕਚੁਅਲੀ ਡਿਵੈਲਪ ਨਹੀਂ ਹੁੰਦੇ। ਕਿਉਂ? ਕਿਉਂਕਿ ਇਨਵਾਇਰਮੈਂਟ ਦੇ ਵਿੱਚ ਟਰਾਮਾ ਜ਼ਿਆਦਾ ਹੈ ਤੇ ਇਨਵਾਇਰਮੈਂਟ ਦੇ ਵਿੱਚ ਸਟ੍ਰੈਸ ਜ਼ਿਆਦਾ ਆ, ਐਂਡ ਉਹ ਕਿਸੇ ਵੀ ਤਰੀਕੇ ਦੀ ਹੋ ਸਕਦੀ ਆ, ਐਂਡ ਉਹ ਬੱਚੇ ਨੂੰ ਹਿੱਟ ਕਰ ਰਹੀ ਹੈ ਡਿਫਰੈਂਟ ਤਰੀਕੇ ਨਾਲ ਇਹ ਸੈਂਟਰ ਤੇ।